ਤੇ ਗੁਰਦਿਆਲ ਸਿੰਘ ਦੇ ਘਰ ਪੁੱਤਰ ਦਾ ਜਨਮ ਹੋਇਆ, ਨਾਮ ਰੱਖਿਆ ਗਿਆ ਹਰੀ ਸਿੰਘ। ਤੇ ਹਰੀ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਤਕਰੀਬਨ 11 ਕੁ ਸਾਲ ਦਾ ਜਿਹੜਾ ਉਹ ਫਰਕ ਹੈ, 11 ਸਾਲ ਵੱਡੇ ਮਹਾਰਾਜਾ ਰਣਜੀਤ ਸਿੰਘ ਹਰੀ ਸਿੰਘ ਦੇ ਨਾਲੋਂ। ਤੇ ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ ਕਿ 14 ਕੁ ਸਾਲ ਦੀ ਉਮਰ ਹੋਈ ਤੇ ਭਾਈ ਗੁਰਦਿਆਲ ਸਿੰਘ ਜਿਹੜੇ ਨੇ ਉਹ ਚੜ੍ਹਾਈ ਕਰ ਗਏ। ਮਾਤਾ ਧਰਮ ਕੌਰ ਨੇ ਇਹਨਾਂ ਨੂੰ ਸਿੱਖਿਆ ਦਿੱਤੀ ਹੈ ਧਰਮ ਦੀ, ਗੁਰੂ ਘਰ ਦੇ ਨਾਲ ਜੋੜਿਆ, ਸ਼ਸਤਰਬਾਜ਼ੀ ਤੇ ਵਿੱਦਿਆ ਦਾ ਇਹਨਾਂ ਨੂੰ ਨਿਪੁੰਨ ਕੀਤਾ ਗਿਆ। ਕਹਿੰਦੇ ਜਦੋਂ ਸ਼ਸਤਰਬਾਜ਼ੀ ਸਿਖਾਉਣ ਵਾਸਤੇ ਉਸਤਾਦ ਦੇ ਕੋਲੋਂ ਗਏ ਨਾ, ਤੇ ਉਸਤਾਦ ਨੂੰ ਕਹਿਣ ਲੱਗੇ ਕਿ ਮੇਰਾ ਪੁੱਤ ਹੈ, ਕੱਲਾ ਕੱਲਾ ਪੁੱਤ ਹੈ ਹਰੀ ਸਿੰਘ, ਇਹਨੂੰ ਮੈਂ Gatka ਸਿਖਾਉਣਾ ਚਾਹੁੰਦੀ ਹਾਂ, ਜੋ ਸਮੇਂ ਦੀ ਮੰਗ ਸੀ। ਤੇ ਉਹ ਉਸਤਾਦ ਜੀ ਕਹਿਣ ਲੱਗੇ, ਕਹਿੰਦੇ ਮੈਂ ਸਿਖਾ ਤੇ ਦਿਆਂਗਾ, ਪਰ ਯਾਦ ਰੱਖਣਾ ਇਸ ਕਲਾ ਨੂੰ, ਇਸ ਖੇਡ ਨੂੰ ਸਿੱਖਣ ਲਈ ਤੇਰੇ ਪੁੱਤ ਦਾ ਕੋਈ ਅੰਗ ਪੈਰ ਵੀ ਜਾ ਸਕਦਾ ਹੈ, ਹੋ ਸਕਦਾ ਇਹਦੀ ਮੌਤ ਵੀ ਹੋ ਜਾਏ। ਮਤਲਬ ਉਹ ਖੇਡ ਜਿਹੜੀ ਸੀ ਉਹ ਤਲਵਾਰਬਾਜ਼ੀ ਇੰਨੇ ਕਮਾਲ ਦੀ ਸੀ। ਇੱਕ ਗੱਲ ਹੋਰ ਸੋਚਣ ਦੇ ਸਾਨੂੰ ਮਜਬੂਰ ਕਰਦੀ ਹੈ ਕਿ ਅੱਜ ਜੋ ਗੱਤਕੇ ਦਾ ਰੂਪ ਸਾਡੇ ਸਾਹਮਣੇ ਬਣ ਕੇ ਰਹਿ ਗਿਆ ਹੈ, ਇਹ ਗੱਤਕੇ ਦਾ ਰੂਪ ਨਹੀਂ ਸੀ ਹੈ। ਅੱਜ ਕੀ ਹੋ ਰਿਹਾ? ਨਗਰ ਕੀਰਤਨ ਕੱਢੇ ਜਾਂਦੇ ਨੇ, ਬਰਫਾਂ ਭੰਨੀਆਂ ਜਾਂਦੀਆਂ ਛਾਤੀਆਂ ਦੇ ਉੱਤੇ, ਦੰਦਾਂ ਦੇ ਨਾਲ ਬੁਲਟ ਮੋਟਰਸਾਈਕਲ ਖਿੱਚੇ ਜਾਣੇ, ਸਿਰ ਦੇ ਉੱਤੇ ਬੋਰਾ ਪਾ ਕੇ ਪੈਟਰੋਲ ਪਾ ਕੇ ਅੱਗ ਲਗਾ ਦੇਣੀ, ਟਿਊਬਾਂ ਭੰਨੀ ਜਾਣੀਆਂ ਮੱਥੇ ਦੇ ਉੱਤੇ ਮਾਰ ਮਾਰ ਕੇ, ਅੱਖਾਂ ਮੀਟ ਕੇ ਨਾਰੀਅਲ ਭੰਨੀ ਜਾਣੇ। ਇਹ ਕੋਈ Gatka ਸੀ ਸਾਡਾ ਇਹ? ਅੱਜ ਤੇ ਇਹਨਾਂ ਨੇ ਕੀ ਬਣਾ ਕੇ ਪੇਸ਼ ਕਰ ਦਿੱਤਾ ਹੈ? ਮੂੰਹ ਦੇ ਵਿੱਚ ਪੈਟਰੋਲ ਪਾ ਕੇ ਅੱਗ ਦਾ ਭਵਾਕਾ ਮਾਰਨਾ, ਪਤਾ ਨਹੀਂ ਸਾਡੇ ਕੇਸ ਤੇ ਸਾਡੀਆਂ ਦਾੜੀਆਂ, ਸਾਡੀਆਂ ਮੁੱਛਾਂ ਨੇ। ਕੇਸਾਂ ਨੂੰ ਦਾੜੀ ਕਿੰਨੀ, ਅੱਗ ਕਿੰਨੀ ਛੇਤੀ ਪੈਂਦੀ ਹੈ। ਕਿੰਨੇ ਪੁੱਤਾਂ ਦੀਆਂ, ਕਿੰਨੇ ਨੌਜਵਾਨ ਵੀਰਾਂ ਦੀਆਂ ਮੌਤਾਂ ਹੋਈਆਂ ਨੇ ਇਹਦੇ ਕਰਕੇ। ਟਿਊਬਾਂ ਭੰਨੀ ਜਾਣੀਆਂ ਸਿਰ ਦੇ ਉੱਤੇ, ਕਿੰਨੀਆਂ ਆਮ ਸੰਗਤ ਦਾ ਨੁਕਸਾਨ ਹੋਇਆ। ਨਾਰੀਅਲ ਭੰਨੇ ਸਿਰ ਦੇ ਉੱਤੇ, ਤਾੜੀਆਂ ਮਾਰਨੀਆਂ, ਜੈਕਾਰੇ ਲਗਾਉਣੇ, ਬੜਾ ਨੁਕਸਾਨ ਹੋਇਆ। ਸਿੱਖਾਂ ਦੇ ਉੱਤੇ ਲੰਮੇ ਪੈ ਜਾਣਾ, ਉੱਤੇ ਹਥੌੜਾ ਮਾਰਨਾ, ਬਰਫ਼ ਭੰਨਣੀ। ਉਹੋ ਜਿਹੀ ਸਾਡੀ ਸਰਮੌਰ ਸੰਸਥਾਵਾਂ ਜਿਹੜੀਆਂ ਐਕਸ਼ਨ ਨਹੀਂ ਲੈ ਕੇ ਰਾਜੀ। ਇਹਨੂੰ ਖੇਡ ਨੂੰ, Gatka ਸਾਡੀ ਇੱਕ ਬੜੀ ਵੱਡੀ ਕਲਾ ਸੀ, ਅੱਜ ਇਹਨਾਂ ਨੇ ਕੀ ਬਣਾ ਕੇ ਪੇਸ਼ ਕਰ ਦਿੱਤਾ ਹੈ? ਰੋਕ ਲਗਾਉਣੀ ਚਾਹੀਦੀ ਹੈ। ਉਸਤਾਦ ਜੀ ਕਹਿਣ ਲੱਗੇ ਨੇ ਸਿਖਾ ਦਿਆਂਗਾ, ਪਰ ਤੇਰੇ ਪੁੱਤ ਦਾ ਅੰਗ ਪੈਰ ਜਾ ਸਕਦਾ। ਕਹਿੰਦੇ ਮੈਨੂੰ ਕੋਈ ਪਰਵਾਹ ਨਹੀਂ। ਸਮਾਂ ਥੋੜਾ ਕੁ ਲੰਘਿਆ ਹੈ। ਮਹਾਰਾਜਾ ਰਣਜੀਤ ਸਿੰਘ ਸਾਲ ਦੇ ਵਿੱਚ ਕਈ ਵਾਰ ਉਹਨੇ ਆਪਣੇ ਰਾਜ ਦੇ ਵਿੱਚ ਇਹੋ ਜਿਹੇ ਇਹਨਾਂ ਨੇ ਖੇਡ ਕਰਾਇਆ ਕਰਨੇ, ਗੱਤਕੇ ਦਾ ਪ੍ਰਦਰਸ਼ਨ ਕਰਾਇਆ ਕਰਨੇ, ਫਿਰ ਚੋਣ ਕਰਿਆ ਕਰਨੀ ਉਹਨਾਂ ਸੂਰਮਿਆਂ ਦੀ। ਜਿਹੜਾ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ ਸ਼ਸਤਰਬਾਜ਼ੀ ਕਰਦਾ ਸੀ, ਰਣਜੀਤ ਸਿੰਘ ਨੇ ਕਿਹਾ ਕਰਨਾ ਇਹਨੂੰ ਫੌਜ ਦੇ ਵਿੱਚ ਲੈਣਾ ਚਾਹੁੰਦਾ ਹਾਂ।
15 ਕੁ ਸਾਲ ਦੀ ਉਮਰ ਹੁੰਦੀ ਹੈ, 15.5 ਸਾਲ ਦੀ। ਰਣਜੀਤ ਸਿੰਘ ਮਹਾਰਾਜ ਨੇ ਇੱਕ ਸੰਗਤਾਂ ਵਿੱਚ ਚਿੱਠੀਆਂ ਭੇਜੀਆਂ ਕਿ ਗਤਕੇ ਦੇ ਪ੍ਰਦਰਸ਼ਨਾਂ ਵਾਸਤੇ, ਸ਼ਸਤਰਬਾਜ਼ੀ ਵਾਸਤੇ ਚੋਣ ਹੋਣੀ ਹੈ। ਉਹਦੇ ਵਿੱਚ ਹਰੀ ਸਿੰਘ ਨਲੂਆ ਵੀ ਜਾਂਦਾ ਹੈ। ਇੰਨੀ ਕਮਾਲ ਦਾ ਸ਼ਸਤਰਬਾਜ਼ੀ, ਇੰਨੀ ਕਮਾਲ ਦਾ ਤਲਵਾਰਬਾਜ਼ੀ ਕਰਦਾ ਹੈ। ਮਹਾਰਾਜਾ ਰਣਜੀਤ ਸਿੰਘ ਉਸੇ ਦਿਨ ਆਖਦਾ, ਕਹਿੰਦਾ ਇਹਨੂੰ ਮੇਰਾ ਨਿੱਜੀ ਅੰਗ ਰੱਖਿਅਕ ਹੈ, ਆਪਣਾ ਬਾਡੀਗਾਰਡ, ਆਪਣਾ ਨਿੱਜੀ ਅੰਗ ਰੱਖਿਅਕ ਰੱਖਿਆ ਗਿਆ। ਤੇ 1506 ਜਾਂ 1507 ਦੇ ਵਿੱਚ ਇੱਕ ਘਟਨਾ ਵਾਪਰੀ। ਹਰੀ ਸਿੰਘ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਇੱਕ ਵਾਰ ਸ਼ਿਕਾਰ ਖੇਡਣ ਗਿਆ ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਦਰਬਾਰ ਦੇ ਅੰਦਰ ਜਦੋਂ ਵਾਰਾਂ ਗਵਾਇਆ ਕਰਨੀਆਂ ਨਾ, ਰਾਜਸਥਾਨ ਦਾ ਇੱਕ ਰਾਜਾ ਸੀ ਰਾਜਾ ਨਲ, ਉਹਦੇ ਨਾਲ ਇੱਕ ਘਟਨਾ ਜੋੜੀ ਗਈ ਸੀ ਕਿ ਰਾਜੇ ਨਲ ਨੇ ਬਿਨਾਂ ਕਿਸੇ ਸ਼ਸਤਰ ਤੋਂ, ਬਿਨਾਂ ਕਿਸੇ ਨੇਜੇ ਤੋਂ ਸ਼ੇਰ ਦਾ ਸ਼ਿਕਾਰ ਕੀਤਾ ਸੀ, ਹੱਥਾਂ ਦੇ ਨਾਲ ਸ਼ੇਰ ਨੂੰ ਮਾਰਿਆ ਸੀ। ਸ਼ੇਰ ਦਾ ਸ਼ਿਕਾਰ ਦੋ ਤਰੀਕਿਆਂ ਨਾਲ ਹੁੰਦਾ, ਜਾਂ ਤੀਰ ਦੇ ਨਾਲ, ਬੰਦੂਕ ਦੇ ਨਾਲ, ਨੇਜੇ ਦੇ ਨਾਲ। ਰਾਜੇ ਨਲ ਉਹਨੇ ਦੇਖਿਆ ਨਹੀਂ ਸੀ, ਪਰ ਸੁਣਿਆ ਬੜਾ ਸੀ ਰਾਜੇ ਨਲ ਬਾਰੇ ਕਿ ਹੱਥਾਂ ਦੇ ਨਾਲ ਸ਼ੇਰ ਨੂੰ ਮਾਰਿਆ। ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਹਰੀ ਸਿੰਘ ਨਲੂਏ ਦੇ ਨਾਲ ਸ਼ਿਕਾਰ ਖੇਡਣ ਵਾਸਤੇ ਕਿ ਖੁੰਖਾਰ ਜਾਨਵਰ ਸ਼ੇਰ ਜਿਹੜਾ ਹੈ ਉਹ ਭੱਜਾ ਆਇਆ। ਸਾਹਮਣੇ ਹੈ ਮਹਾਰਾਜਾ ਰਣਜੀਤ ਸਿੰਘ। ਜਦੋਂ ਉਹਨੇ ਸ਼ੇਰ ਨੂੰ ਆਉਂਦੇ ਵੇਖਿਆ, ਘਬਰਾਇਆ। ਤੇ 15.5 ਸਾਲ ਦੀ ਉਮਰ ਸੀ ਮਹਾਰਾਜਾ ਰਣਜੀਤ ਦੀ, ਹਰੀ ਸਿੰਘ ਨਲੂਏ ਦੀ। ਹੱਥ ਦੇ ਵਿੱਚ ਨਾ ਕੋਈ ਨੇਜਾ ਹੈ, ਹੱਥ ਵਿੱਚ ਨਾ ਕੋਈ ਤਲਵਾਰ ਹੈ, ਹੱਥ ਵਿੱਚ ਨਾ ਕੋਈ ਬੰਦੂਕ ਹੈ, ਹੱਥਾਂ ਦੇ ਨਾਲ ਸ਼ੇਰ ਨੂੰ ਮਾਰ ਕੇ ਸੁੱਟ ਦਿੱਤਾ। ਰਣਜੀਤ ਸਿੰਘ ਬੜਾ ਖੁਸ਼ ਹੋਇਆ, ਕਹਿੰਦਾ ਰਾਜੇ ਨਲ ਬਾਰੇ ਸੁਣਿਆ ਤੇ ਬੜਾ ਸੀ, ਪਰ ਮੈਂ ਵੇਖਿਆ ਨਹੀਂ ਸੀ। ਉਸ ਦਿਨ ਤੋਂ ਬਾਅਦ ਖਿਤਾਬ ਦਿੱਤਾ ਗਿਆ ਹਰੀ ਸਿੰਘ ਨੂੰ ਕਿ ਇਹ ਮੇਰਾ ਰਾਜਾ ਨਲ ਹੈ, ਇਹ ਨਲੂਆ ਹੈ, ਹੱਥਾਂ ਦੇ ਨਾਲ ਸ਼ੇਰ ਨੂੰ ਮਾਰੇ, ਨਲੂਆ ਖਿਤਾਬ ਮਿਲਿਆ। ਕਸੂਰ ਦੀ ਜਿੱਤ ਜਿਹੜੀ ਹੈ, 15 ਕੁ ਸਾਲ ਦੀ ਉਮਰ ਹੈ ਹਰੀ ਸਿੰਘ ਨਲੂਏ ਦੀ। ਕਸੂਰ ਦੀ ਜਿੱਤ ਵਾਸਤੇ ਆਪਣੇ ਪੁੱਤ ਨੂੰ ਨਾਲ ਭੇਜਦੇ ਨੇ, ਰਣਜੀਤ ਸਿੰਘ ਨਾਲ ਜਾਂਦਾ ਹੈ। ਮਹਾਰਾਜਾ ਰਣਜੀਤ ਸਿੰਘ ਜਿਹੜਾ ਹੈ ਜਦੋਂ ਕਸੂਰ ਨੂੰ ਫਤਿਹ ਕਰਦਾ ਹੈ, ਬੜੀ ਯੁੱਧ ਨੀਤੀ ਦੇ ਨਾਲ ਉਸ ਕਸੂਰ ਨੂੰ ਫਤਿਹ ਕੀਤਾ ਗਿਆ। ਮਹਾਰਾਜਾ ਰਣਜੀਤ ਸਿੰਘ ਨੇ ਖੁਸ਼ ਹੋ ਕੇ ਹਰੀ ਸਿੰਘ ਨਲੂਏ ਨੂੰ ਆਪਣੇ ਇੱਕ ਫੌਜ ਦਾ ਜਰਨੈਲ ਜਿਹੜਾ ਹੈ ਥਾਪ ਦਿੱਤਾ, ਨਿੱਜੀ ਫੌਜ ਦਾ ਉਹਦਾ ਉਹਨੂੰ ਜਰਨੈਲ ਬਣਾਇਆ ਗਿਆ। 700 ਸਿਪਾਹੀ ਜਿਹੜੇ ਹਨ ਉਹਦੇ ਅੰਡਰ ਰੱਖੇ ਗਏ। ਕਹਿੰਦੇ ਜਦੋਂ ਇਹਨੂੰ ਖੁਸ਼ ਹੋ ਕੇ